ਲਪਈਏ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਬੜੀ ਖੁਸ਼ੀ ਆ ਜੇ ਇਸ ਗੱਲ ਦੀ ਹੋਈ ਕਿ ਲੋਕ ਆਪ ਕਹਿ ਰਹੇ ਨੇ ਕਿ ਜੀ ਪਹਿਲਾਂ ਹਾਲਾਤ ਪਿੰਡਾਂ ਦੇ ਬਹੁਤ ਵੱਧ ਤੋਂ ਬਦਤਰ ਸੀ ਬਾਹਰ ਨਿਕਲਣਾ ਮੁਸ਼ਕਲ ਸੀ ਆਮ ਬੰਦੇ ਲਈ ਧੀਆਂ ਭੈਣਾਂ ਲਈ ਬਾਹਰ ਨਿਛੇੜੀ ਜਾਂ ਨਸ਼ੇ ਦੇ ਤਸਕਰ ਮੋਟਰਸਾਈਕਲਾਂ ਦੀਆਂ ਡਾਰਾਂ ਦੀਆਂ ਡਾਰਾਂ ਲੈ ਕੇ ਘੁੰਮਦੇ ਸੀ ਕੋਈ ਪਤਾ ਨਹੀਂ ਕਦੋਂ ਕਿਦਾ ਮੋਬਾਈਲ ਖੋਲਿਆ ਜਾਵੇ ਬਾਲੀਆਂ ਕੰਨਾਂ ਦੀਆਂ ਖੋਲੀਆਂ ਜਾਣ ਚ ਭੱਟ ਮਾਰ ਲਈ ਜਾਵੇ ਚ ਇੰਨੀਆਂ ਬਾਹਰ ਨਹੀਂ ਨਿਕਲਦਾ ਸੀ ਕੋਈ ਅੱਜ ਹਾਲਾਤ 2 ਮਹੀਨਿਆਂ ਚ ਲਗਭਗ ਫਰਬਰੀ ਦੇ ਐਂਡ ਦੇ ਚ ਸ਼ੁਰੂ ਕੀਤਾ ਸੀ ਕਿਉਂਕਿ ਉਦੋਂ ਤੱਕ ਅਸੀਂ ਨਕਸ਼ੇ ਬਣਾਉਂਦੇ ਰਹੇ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜਾਂਗੇ ਤਾਂ ਉਸ ਤੋਂ ਬਾਅਦ ਕੀ ਹੋਊਗਾ ਜਿਹੜੇ ਬੱਚੇ ਇਸ ਸੰਗਤ ਚ ਪੈ ਗਏ ਆਪ ਨਹੀਂ ਵੇਚਦੇ ਪਰ ਬੁਰੀ ਸੰਗਤ ਚ ਪੈ ਗਏ ਕਿਵੇਂ ਨਾ ਕਿਵੇਂ ਕਈ ਵਾਰੀ ਉਹ ਉਮਰ ਐਦਾਂ ਦੀ ਹੁੰਦੀ ਐ ਕਿ ਆਪਸ ਯਾਰ ਦੋਸਤ ਬੈਠੇ ਯਾਰੀ ਦੋਸਤੀ ਦੀ ਸੌਂਪਵਾ ਕੇ ਯਾਰੀ ਦੋਸਤੀ ਦੀ ਕਸਮ ਝੁਕਾ ਕੇ ਲਓ ਤੂੰ ਇੱਕ ਵਾਰੀ ਤਾਂ ਚੈੱਕ ਕਰ ਲਾ ਇੱਕ ਵਾਰੀ ਤਾਂ ਚੈੱਕ ਕਰ ਲਾ ਬਸ ਉਹ ਇੱਕ ਵਾਰੀ ਦਾ ਜਿਹੜਾ ਚੈੱਕ ਕਰਨਾ ਹੈ ਉਹ ਐਸਾ ਜ਼ਿੰਦਗੀ ਦੀ ਬਹੁਤ ਭਾਰੀ ਗਲਤੀ ਸਾਬਤ ਹੋ ਜਾਂਦਾ ਹੈ ਕਿ ਬਾਅਦ ਚ ਪਛਤਾਵੇ ਹੀ ਰਹਿ ਜਾਂਦੇ ਆ ਪਰਿਵਾਰ ਬੱਲੇ ਵੀ ਉਹ ਬੱਚੇ ਪੱਲੇ ਨੇ ਅਸੀਂ ਕਹਾਂ ਫਿਰ ਉਹਨਾਂ ਨੂੰ ਕਿਹੜੇ ਕਿੱਥੇ ਲੈ ਕੇ ਜਾਵਾਂਗੇ ਫਿਰ ਉਸ ਤੋਂ ਬਾਅਦ ਉਹ ਕਿੰਨੀ ਕੁ ਗਿਣਤੀ ਹੋ ਸਕਦੀ ਹੈ ਫਿਰ ਉਹਨਾਂ ਲਈ ਕਿੰਨੀਆਂ ਕ ਦਵਾਈਆਂ ਚਾਹੀਦੀਆਂ ਹੋਣਗੀਆਂ ਓਟ ਕਲੀਨਿਕ ਰੀਹੈਬ ਸੈਂਟਰ ਕਿੰਨੇ ਕ ਅਪਡੇਟ ਕਰਨ ਵਾਲੇ ਨੇ ਫਿਰ ਉਸ ਤੋਂ ਬਾਅਦ ਜਿੰਨੇ ਐਨਡੀਪੀਐਸ ਦੇ ਪਰਚੇ ਨੇ ਜਿਨ੍ਹਾਂ ਤੇ ਪਹਿਲਾਂ ਦੇ ਪਏ ਹੋਏ ਜੇ ਕੋਈ ਬੰਦਾ ਪਿੰਡ ਦੇ ਵਿੱਚ 50 ਘਰਾਂ ਚ 70 ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ 70 ਵਿਛਾ ਕੇ ਉਹੀ ਬੰਦਾ ਉਸੇ ਪਿੰਡ ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ ਇਹ ਤਾਂ ਨਹੀਂ ਹੋਣ ਦੇਣਾ ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਚੱਲੂਗਾ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ ਇਹ ਜਿਹੜਾ ਪਾਪ ਦੀ ਕਮਾਈ ਹੈ ਦੋ ਚਾਰ ਦਿਨ ਤਾਂ ਤੁਹਾਨੂੰ ਇਹ ਬਹੁਤ ਵਧੀਆ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਸਕਦੀ ਹੈ ਪਰ ਪਰ ਪ੍ਰਮਾਤਮਾ ਦੀ ਕਚਹਿਰੀ ਨੂੰ ਮੰਨਣ ਵਾਲੇ ਬੰਦੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਪਿੰਡਾਂ ਦੇ ਸਪੀਕਰਾਂ 'ਚੋਂ ਉਚਾਰੀ ਜਾਂਦੀ ਹੈ ਆਪਾਂ ਉਹ ਲੋਕਾਂ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਏ ਰਾਜਗੁਰੂ ਸੁਖਦੇਵ ਜਿੱਥੇ ਗਦਰੀ ਬਾਬੇ ਦੇਸ਼ ਲਈ ਲੜਨ ਵਾਲੇ ਜਿੱਥੇ ਪੀਰਾਂ ਫਕੀਰਾਂ ਨੇ ਆਪਣੇ ਪ੍ਰਵਚਨ ਕੀਤੇ ਅਸੀਂ ਤਾਂ ਉਹ ਲੋਕਾਂ ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ ਇਹਦੇ ਤੇ ਆਪਾਂ ਨੂੰ ਜਾਣ ਦੀ ਲੋੜ ਐ ਬੜਾ ਵਧੀਆ ਸੀਗਾ ਜੀ ਸੂਬਾ ਭੰਗੜੇ 'ਚ ਫਸਟ ਆਉਂਦੇ ਸੀ ਕੁਸ਼ਤੀਆਂ 'ਚ ਦੰਗਲਾਂ 'ਚ ਫਸਟ ਆਉਣ ਵਾਲੇ ਬੰਦੇ ਸੀ ਦਾਰਾ ਸਿੰਘ ਹੋਰੀ ਮਿਲਖਾ ਸਿੰਘ ਹੋਰਾਂ ਦੇ ਵਾਰਸਾਂ ਹਾਕੀ 'ਚ ਅੱਜ ਵੀ 11 'ਚੋਂ 9 ਪਲੇਅਰ ਪੰਜਾਬ ਦੇ ਨੇ ਔਰ 9 'ਚੋਂ 5-7 ਤਾਂ ਸੰਸਾਰਪੁਰ ਮਿੱਠਾਪੁਰ ਦੇ ਹੀ ਨੇ ਆ ਤੁਹਾਡੇ ਪਿੰਡਾਂ ਦੇ ਖੇਡਾਂ 'ਚ ਫਸਟ ਆਉਂਦੇ ਸੀ ਫੌਜ ਭਰਤੀ ਹੋਣ ਚ ਫਸਟ ਆਉਂਦੇ ਸੀ ਕਰਨੈਲਾਂ ਜਰਨੈਲਾਂ ਦੇ ਨਾਂ ਤੇ ਪਿੰਡ ਜਾਣੇ ਜਾਂਦੇ ਸੀ ਕਿ ਆਹ ਕਿਹੜਾ ਪਿੰਡਾ ਇੱਥੋਂ ਦਾ ਫੁਲਾਨਾ ਜਰਨੈਲ ਹੋਇਆ ਬਈ ਫੌਜ ਉਹਨੇ ਏਨੇ ਟੈਂਕ ਦੁਸ਼ਮਣ ਦੇ ਉਡਾਤੇ ਸੀ ਆਹ ਕਿਹੜਾ ਪਿੰਡਾ ਬਈ ਇੱਥੋਂ ਦਾ ਫੁਲਾਨਾ ਪਹਿਲਵਾਨ ਹੋਇਆ ਬਈ ਕਦੇ ਮਿੱਟੀ ਨਹੀਂ ਲੱਗਣ ਦਿੱਤੀ ਉਹਨੇ ਆਪਣੇ ਪਿੰਡੇ ਨੂੰ ਟੈਂਦੇ ਹੀ ਨਹੀਂ ਸੀ ਕਿਸੇ ਤੋਂ ਐਦਾਂ ਮਸ਼ਹੂਰ ਸੀ ਅਚਾਨਕ ਐਸੀ ਨਜ਼ਰ ਲੱਗੀ ਐਸੇ ਮਾੜੇ ਹਾਕਮ ਆਏ ਕਿ ਜਦੋਂ ਬਾਗ ਨੂੰ ਮਾਲੀ ਉਹ ਹੀ ਖਾਣ ਲੱਗ ਜਾਏ ਉਹ ਬਾਗ ਦਾ ਫਿਰ ਕੌਣ ਰੱਖਾ ਰੱਖੀ ਕਰੂਗਾ ਆਪ ਹੀ ਸਰਕਾਰਾਂ ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ ਆਪ ਹੀ ਨਸ਼ੇ ਵਕਾਉਣੇ ਸਮਗਲਰਾਂ ਚ ਸਮਝੌਤੇ ਕਰਾਉਣੇ ਕਿ ਲੜੋ ਨਾ ਇਕੱਠੇ ਮਿਲ ਕੇ ਵੇਚ ਲੋ ਤੈਨੂੰ ਆਹ ਏਰੀਆ ਦੇ ਦੇਣੇ ਤੈਨੂੰ ਆਹ ਏਰੀਆ ਦੇ ਦੇਣੇ ਜਦੋਂ ਸਾਡੇ ਹਾਕਮ ਐ ਕਰਨ ਲੱਗ ਗਏ ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ ਫਿਰ ਤਾਂ ਪੰਜਾਬ ਜਿਹੜਾ ਉਹ ਸੰਗਲਾਂ ਦੇ ਵਿੱਚ ਨੂੜਿਆ ਗਿਆ ਹੌਲੀ-ਹੌਲੀ ਕਰਕੇ ਸਾਡੇ ਧੀਆ ਪੁੱਤਾਂ ਨੂੰ ਉਹ ਇਸ ਗ੍ਰਿਫਤ ਦੇ ਵਿੱਚ ਲੈnde ਗਏ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਘਰ ਜਿਹੜੇ ਨੇ ਉਹ ਖਾਲੀ ਹੋ ਗਏ ਜਦੋਂ ਕਦੋਂ ਸਾਡੇ ਚੁੱਲਿਆਂ ਦੀ ਅੱਗ ਜਿਹੜੀ ਹੈ ਹੌਲੀ-ਹੌਲੀ ਕਰਕੇ ਬੁਝ ਗਈ ਚੁੱਲਿਆਂ 'ਚ ਘਾਉ ਗੁਪੀ ਇੱਕ ਇਹ ਦੋਨੇ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਆਣੀ ਇੱਕ ਨੇ ਸ਼ੁਰੂ ਕੀਤਾ ਦੂਜੇ ਨੇ ਫਿਰ ਵਧਾਇਆ ਉਹਨੂੰ ਫਿਰ ਫਿਰ ਪਹਿਲੇ ਆ ਕੇ ਉਹਨਾਂ ਨੇ ਫਿਰ ਹੋਰ ਵਧਾਇਆ ਫਿਰ ਫਿਰ ਦੂਜੇ ਆ ਕੇ ਉਹਨਾਂ ਨੇ ਹੋਰ ਵਧਾਇਆ ਕਦੇ ਕਿਸੇ ਦੇ ਵਿਰੁੱਧ ਕੋਈ ਪਰਚਾ ਪੁਰਚਾ ਤਾਂ ਪਾਇਆ ਹੀ ਨਹੀਂ ਸੀ ਆ ਜਿਹੜਾ ਹੁਣ ਕੰਮ ਕਰਨ ਲੱਗੇ ਹੋਏ ਆ ਇਹ ਤਾਂ ਐ ਹੀ ਨਹੀਂ ਸੀ ਉਹ ਤਾਂ ਕਹਿੰਦੇ ਸੀ ਓਕੇ ਆਪਣਾ ਹਿੱਸਾ ਸਾਨੂੰ ਦੇ ਜੋ ਬਾਕੀ ਮਾਰ ਦੋ ਜਨਤਾ ਦਾ ਕੀ ਹੈ ਸਗੋਂ ਨਸ਼ੇ ਵੱਧ ਫਲਾਓ ਵੋਟਾਂ ਵੇਲੇ ਨਸ਼ੇ ਵੰਡ ਕੇ ਆਪਾਂ ਨੂੰ ਵੋਟਾਂ ਪਾਉਂਦੇ ਆ ਫਿਰ ਇਹ ਇਹ ਤਾਂ ਲਾਓ ਇਹ ਚੀਜ਼ ਤੋਂ ਪਹਿਲਾਂ ਇਹਨਾਂ ਨੂੰ ਪਹਿਲਾਂ ਲਾ ਦੋ ਫੇਰ ਉਹ ਚੀਜ਼ ਤੋਂ ਥੋੜਾ ਜਿਹਾ ਹੱਥ ਖਿੱਚ ਲੋ ਫੇਰ ਉਹ ਮੰਗਣਗੇ ਹੱਥ ਬੰਨਣਗੇ ਫੇਰ ਆਪਾਂ ਉਹਨਾਂ ਨੂੰ ਦੇ ਦਾਂਗੇ ਉਹ ਖੁਸ਼ ਹੋ ਜਾਣਗੇ ਕੋ ਵੋਟਾਂ ਪਾ ਦੇਣ ਆ ਇਹਨਾਂ ਦਾ ਨਾ ਕੋਈ ਸਕੂਲ ਬਣਾਇਆ ਨਾ ਕੋਈ ਕਾਲਜ ਬਣਾਇਆ ਨਾ ਕੋਈ ਲਾਇਬ੍ਰੇਰੀ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਨੌਕਰੀ ਦਿੱਤੀ ਫੇਰ ਵੀ ਪਾਉਣੇ 4 ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਦਾ ਬਈ ਪੈਸੇ ਕਿੱਧਰ ਚਲੇ ਗਏ ਮੈਨੂੰ ਤਾਂ ਜਦੋਂ ਪੰਜਾਬ ਮਿਲਿਆ ਆਮਾਦੀ ਪਾਰਟੀ ਨੂੰ 16 ਮਾਰਚ 2022 ਨੂੰ ਅੱਜ ਤੱਕ ਦੇਖਿਆ ਸਾਰਾ ਹਰ ਫਾਈਲ ਐਂ ਲੱਗਦਾ ਖੂਨ ਨਾਲ ਲਿਖੀਆ ਲੋਕਾਂ ਦੇ ਖੂਨ ਨਾਲ ਲਿਖੀ ਹੋਈਆਂ ਫਾਈਲਾਂ ਕੋਈ ਫੈਸਲਾ ਜਨਤਾ ਦੇ ਹੱਕ ਚ ਕਰਿਆ ਹੋਵੇ ਮਾਂ ਦੇ ਪੁੱਤਾਂ ਨੇ ਨਾ ਜੋ ਫੈਸਲਾ ਆਪਣੇ ਪੁੱਤ ਲਈ ਆਪਣੇ ਭਤੀਜੇ ਲਈ ਆਪਣੇ ਸਾਲੇ ਲਈ ਆਪਣੇ ਚੀਚੇ ਲਈ ਬਸ ਇਹਦਵਾਰ ਖਤਮ ਦੁਨੀਆ ਸਾਰੀ ਫਿਰ ਅਸੀਂ ਆ ਕੇ ਜਿਵੇਂ ਚਲੋ ਚੋਣ ਨਿਸ਼ਾਨ ਵੀ ਆਪਣਾ ਪਰਮਾਤਮਾ ਨੇ ਇਹੋ ਜੀ ਦਿੱਤਾ ਹੋਇਆ ਝਾੜੂ ਜੀ ਦਾ ਕੰਮ ਵੀ ਸਫਾਈ ਕਰਨਾ ਹੀ ਹੈ ਹੌਣਸਾਰ ਫਿਰ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ ਜਦੋਂ ਸਫਾਈ ਹੋਣ ਲੱਗ ਗਈ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਕਈ ਵਾਰੀ ਜਦੋਂ ਜ਼ਿਆਦਾ ਗੰਦ ਪਿਆ ਹੋਵੇ ਫਿਰ ਝਾੜੂ ਦੋ ਵਾਰੀ ਮਾਰਨਾ ਪੈਂਦਾ ਮਾਵਾਂ ਪੈਣਾ ਬੈਠੀਆਂ ਨੇ ਇਹ ਤਾਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਚੋਣ ਨਿਸ਼ਾਨੇ ਤਾਂ ਕੀ ਤੜਕੀ ਤੜਕੀ 5 ਵਜੇ ਨੇਰੇ ਚ ਵੀ ਪਾੜ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ ਸੋ ਇਸ ਕਰਕੇ ਇਹ ਜਦੋਂ ਝਾੜੂ ਨੇ ਆਪਣਾ ਅਸਲੀ ਕੰਮ ਕਰਨਾ ਸ਼ੁਰੂ ਕੀਤਾ ਅੱਜ ਉਹ ਦਿਨ ਹੈਗੇ ਨੇ 2 ਮਹੀਨੇ ਜੇ ਹੋਏ ਨੇ ਫਰਬ੍ਰੂਰੀ ਚ ਕੀਤਾ ਸ਼ੁਰੂ ਮਾਰਚ ਅਪ੍ਰੈਲ ਆ ਮਈ ਆਈ ਹੈ ਉਹਦੇ ਚੋਂ ਸਾਡੇ 15 ਦਿਨ ਇੱਧਰ ਚਲੇ ਗਏ ਆ ਜਿਹੜਾ ਸੰਕਟ ਆ ਗਿਆ ਸੀ ਬਾਰਡਰ ਤੇ ਪਰ ਫਿਰ ਵੀ ਅਸੀਂ ਜਾਰੀ ਰੱਖਿਆ ਪੁਲਿਸ ਕਿਉਂਕਿ ਬਾਰਡਰ ਤੇ ਬਿਜ਼ੀ ਹੋ ਗਈ ਸੀ ਹੁਣ ਫੇਰ ਜਾਰ ਦੁਬਾਰਾ ਜਾਰੀ ਉਸੇ ਸਪੀਡ ਤੇ ਰੱਖਾਂਗੇ ਕਿਉਂਕਿ ਸਾਨੂੰ ਪਿਛਲੇ ਪਿੰਡ ਚਿੱਕ ਸਰਪੰਚ ਸਾਹਿਬ ਮਿਲੇ ਲੰਗੜੋਆ ਪਿੰਡ ਆ ਨਵਾਂ ਸ਼ਹਿਰ ਕੋਲੇ सरपंचਾ ਪੜੇ ਲਿਖੇ ਸੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਨਸ਼ਾ ਖਤਮ ਹੋ ਗਿਆ ਉਹ ਕਹਿੰਦਾ 99% ਹੋ ਗਿਆ ਪਰ ਹਜੇ ਬੀਜ ਨਹੀਂ ਨਾਸ ਹੋਇਆ ਬੀਜ ਹੈਗਾ ਆਪਾਂ ਬੀਜ ਵੀ ਨਾਸ ਕਰਨਾ ਬੀਜ ਨਹੀਂ ਰਹਿਣ ਦੇਣਾ ਕਿਸੇ ਪਿੰਡ 'ਚ ਕਿਉਂਕਿ ਕਿਤੇ ਫੇਰ ਨਾ ਉੱਗ ਪੇ ਦੁਬਾਰਾ ਇਹ ਕਾਂਗਰਸ ਘਾੜਾ ਕੰਮ ਹੈ ਉਹ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦੀ ਰਾਤ ਨੂੰ ਰਾਤ ਸੋ ਇਸ ਕਰਕੇ ਇਹ ਪ੍ਰਾਣੀਆਂ ਆਹ ਜਿਹੜੀਆਂ ਸਰਕਾਰਾਂ ਸੀ ਜਿਹੜੇ ਅੱਜ ਇਸੇ ਕਰਕੇ ਨਹੀਂ ਬੋਲ ਸਕਦੇ ਇਸੇ ਕਰਕੇ ਨਹੀਂ ਬੋਲ ਸਕਦੇ ਵੀ ਅਸੀਂ ਬੋਲੀਏ ਕੀ ਹੋਣਾ ਇਸ ਗੱਲ ਤੇ ਅਸੀਂ ਤਾਂ ਕੀਤਾ ਹੋਇਆ ਕੰਮ ਇਹ ਉਹਨਾਂ ਦੇ ਤਾਂ ਬੰਦੇ ਫੜੇ ਜਾ ਰਹੇ ਨੇ ਉਹਨਾਂ ਦੇ ਸ਼ਹਿ ਪ੍ਰਾਪਤ ਬੰਦੇ ਨੇ ਉਹ ਜਿਹੜੇ ਨਸ਼ਾ ਵੇਚਦੇ ਜਾਂ ਨਸ਼ੇ ਵਾਲਿਆਂ ਨੂੰ ਜਮਾਨਤਾ ਦਿੰਦੇ ਉਹ ਹੀ ਸੀਗੇ